ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮਲਾਈ ਪਿਆਜ਼ ਬਣਾਵਾਂਗੇ, ਤੇ ਉਹਨਾਂ ਵਾਸਤੇ ਆਪਾਂ ਹਨਾ ਛੋਟੇ ਛੋਟੇ ਪਿਆਜ਼ ਲਏ ਆ, ਬਿਲਕੁਲ ਛੋਟੇ ਛੋਟੇ। ਜੇ ਵੱਡੇ ਪਿਆਜ਼ ਹੋਣ ਤਾਂ ਉਹਦੇ 4 ਪੀਸ ਕਰ ਲਓ, ਤੇ ਵੈਸੇ ਜੇ ਛੋਟੇ ਹੋਣ ਤਾਂ ਸਾਬਤ ਰੱਖ ਲਓ। ਇੱਧਰ ਜੀ ਆਪਾਂ 2 ਪਿਆਜ਼ ਲਏ ਆ ਮੀਡੀਅਮ ਸਾਈਜ਼ ਦੇ, 2 ਟਮਾਟਰ ਲਏ ਆ, ਇੱਕ ਹਰੀ ਮਿਰਚ ਹੈ, 3-4 ਕਾਜੂ ਹੈ ਤੇ ਲਸਣ ਦੀਆਂ ਕਲੀਆਂ। ਹੁਣ ਆਪਾਂ ਇਹਨਾਂ ਦਾ ਪੇਸਟ ਅੱਡ ਬਣਾਵਾਂਗੇ, ਟਮਾਟਰ ਦਾ ਪੇਸਟ ਅੱਡ ਬਣਾਵਾਂਗੇ। ਹਾਂਜੀ, ਪਹਿਲਾਂ ਆਪਾਂ ਇਹਨਾਂ ਦੇ ਵਿੱਚ ਨਾ ਪਿਆਜ਼ ਦੇ ਵਿੱਚ ਇਸ ਤਰ੍ਹਾਂ ਕਰਕੇ ਕੱਟ ਲਾਵਾਂਗੇ। ਥੋੜ੍ਹੇ ਥੋੜ੍ਹੇ ਲਾਉਣੇ, ਬਾਹਲੇ ਡੂੰਘੇ ਕੱਟ ਨਹੀਂ ਲਾਉਣੇ, ਛੋਟੇ ਥੋੜ੍ਹੇ ਲਾਉਣੇ ਆ। ਇਸ ਤਰ੍ਹਾਂ ਕਰਕੇ ਨਾ ਆਪਾਂ ਕੱਟ ਲਾ ਲਾਂਗੇ, ਕਿਉਂਕਿ ਇਹਦੇ ਵਿੱਚ ਮਸਾਲਾ ਪੈ ਜਾਊਗਾ ਤੇ ਆਪਣੇ ਮਲਾਈ ਪਿਆਜ਼ ਬਹੁਤ ਹੀ ਟੇਸਟੀ ਬਣ ਜਾਣਗੇ। ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਕੱਟ ਲਾ ਲਾਂਗੇ। ਕੱਟ ਲਾ ਕੇ ਜੀ ਆਪਾਂ ਹੁਣ ਇਹਨਾਂ ਦੇ ਪੇਸਟ ਬਣਾਉਣੇ ਆ। ਆਪਾਂ ਆਪਣੇ ਪਿਆਜ਼ ਨੂੰ ਕੱਟ ਲੱਗ ਗਏ ਤੇ ਹੁਣ ਆਪਾਂ ਪੇਸਟ ਬਣਾਵਾਂਗੇ। ਹਾਂਜੀ, ਪੇਸਟ ਆਪਣੇ ਬਣ ਗਏ। ਆਹ ਟਮਾਟਰ ਦਾ ਪੇਸਟ ਆ, ਆਹ ਜੀ ਲਸਣ, ਪਿਆਜ਼ ਤੇ ਹਰੀ ਮਿਰਚ ਤੇ ਆਪਣਾ ਕਾਜੂ ਦਾ ਪੇਸਟ ਹੈ। ਹੁਣ ਜੀ ਆਪਣੇ ਆਹ ਪਿਆਜ਼ ਆਪਾਂ ਧੋ ਕੇ ਸੁਕਾ ਲਏ ਸੀ ਤੇ ਹੁਣ ਆਪਾਂ ਇਹ 'ਤੇ ਕੱਟ ਵੀ ਲਾ ਲਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਫਰਾਈ ਕਰਾਂਗੇ 2 ਕੁ ਮਿੰਟ ਵਾਸਤੇ। 2 ਕੁ ਮਿੰਟ ਵਾਸਤੇ ਫਰਾਈ ਕਰਾਂਗੇ, ਬਸ ਕਲਰ ਹੀ ਥੋੜ੍ਹਾ ਜਿਹਾ ਚੇਂਜ ਕਰਨਾ ਆਪਾਂ। ਹਾਂਜੀ, 2 ਮਿੰਟ ਪਕਾ ਲਿਆ ਆਪਾਂ, ਥੋੜ੍ਹਾ ਥੋੜ੍ਹਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਆਪਾਂ ਜੀ ਦੇਸੀ ਘਿਓ ਦਾ ਤੜਕਾ ਲਾਇਆ, ਕਿਉਂਕਿ ਆਪਾਂ ਮਲਾਈ ਪਿਆਜ਼ ਬਣਾਈ ਜਾਂਦੇ ਹਾਂ ਤੇ ਫਿਰ ਆਪਾਂ ਦੇਸੀ ਘਿਓ ਦਾ ਹੀ ਤੜਕਾ ਲਾਵਾਂਗੇ। ਇਹ ਇੱਕ ਆਪਾਂ ਵੱਡੀ ਕੜਛੀ ਪਾਈ ਸੀ ਘਿਓ ਦੇ ਵਿੱਚ, ਤੇ ਹੁਣ ਜੀ ਇਸੇ ਦੇ ਵਿੱਚ ਹੀ ਆਪਾਂ ਮਸਾਲੇ ਪਾ ਲਾਂਗੇ। ਮਸਾਲੇ ਹੁਣ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਹਾਂਜੀ, ਆਪਾਂ ਲਿਆ ਜੀ ਅੱਧਾ ਚਮਚ ਜੀਰਾ, ਚੌਥਾ ਹਿੱਸਾ ਚਮਚ ਦਾ ਕਲੌਂਜੀ ਹੈ, ਹਿੰਗ ਹੈ, ਇਹ ਪਾ ਦਿਆਂਗੇ ਪਹਿਲਾਂ ਆਪਾਂ। ਕਲੌਂਜੀ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਹਾਂਜੀ, ਇਹ ਪੱਕ ਗਏ ਤੇ ਹੁਣ ਆਪਾਂ ਇਹਦੇ ਵਿੱਚ ਆਹ ਲਸਣ ਪਿਆਜ਼ ਦਾ ਪੇਸਟ ਪਾ ਦਿਆਂਗੇ। ਹੁਣ ਆਪਾਂ ਇਹਨੂੰ ਸੁਨਹਿਰੀ ਹੋਣ ਤੱਕ, ਗੋਲਡਨ ਹੋਣ ਤੱਕ ਪਕਾਵਾਂਗੇ। ਹਾਂਜੀ, ਪਿਆਜ਼ ਅਤੇ ਲਸਣ ਆਪਣਾ ਵਧੀਆ ਭੁੱਜ ਗਏ ਆ ਤੇ ਹੁਣ ਆਪਾਂ ਹਾਈ ਫਲੇਮ 'ਤੇ ਇਹਨੂੰ ਪਕਾਇਆ ਤੇ ਹੁਣ ਆਪਾਂ ਗੈਸ ਮੀਡੀਅਮ ਕਰ ਲਿਆ। ਹੁਣ ਆਪਾਂ ਇਹ 'ਚ ਪਾਵਾਂਗੇ ਮਸਾਲੇ। ਮਸਾਲੇ ਜੀ ਪਾਵਾਂਗੇ ਆਪਾਂ ਪੌਣਾ ਚਮਚ ਨਮਕ, ਟੇਸਟ ਦੇ ਹਿਸਾਬ ਨਾਲ ਪਾਉਣੇ ਆਪਾਂ। ਇੱਕ ਮਿਰਚ ਕਸ਼ਮੀਰੀ ਮਿਰਚ, 1 ਚਮਚ ਕਸ਼ਮੀਰੀ ਮਿਰਚ ਹੈ, ਅੱਧਾ ਚਮਚ ਆਪਣਾ ਹੈਗਾ ਹਲਦੀ ਦਾ, 1 ਚਮਚ ਜੀ ਧਨੀਆ ਪਾਊਡਰ, ਚੌਥਾ ਹਿੱਸਾ ਚਮਚ ਦਾ ਗਰਮ ਮਸਾਲਾ। ਇਹ ਹੁਣ ਆਪਾਂ ਮਸਾਲੇ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਨੇ ਹਾਂ। 2 ਹੀ ਮਿੰਟ ਪਕਾਵਾਂਗੇ, ਫਿਰ ਆਪਾਂ ਇਹਦੇ 'ਚ ਟਮਾਟਰ ਦੀ ਪਿਊਰੀ ਪਾਵਾਂਗੇ।
ਹਾਂਜੀ, 2 ਮਿੰਟ ਪਕਾ ਲਏ ਮਸਾਲੇ। ਹੁਣ ਆਪਾਂ ਟਮਾਟਰ ਦੀ ਪਿਊਰੀ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਉਹਨਾਂ ਤੱਕ ਪਕਾਵਾਂਗੇ ਜਿੰਨਾ ਚਿਰ ਇਹ ਆਪਣਾ ਪੂਰਾ ਨਹੀਂ ਪੱਕ ਜਾਂਦਾ ਤੇ ਘਿਓ ਨਹੀਂ ਛੱਡ ਜਾਂਦਾ। ਹਾਂਜੀ, ਗਰੇਵੀ ਨੇ ਘਿਓ ਛੱਡਤਾ, ਗਰੇਵੀ ਆਪਣੀ ਬਹੁਤ ਵਧੀਆ ਪੱਕ ਗਈ। ਤੇ ਹੁਣ ਆਪਾਂ ਇਹਦੇ ਵਿੱਚ ਆ ਮਲਾਈ ਪਾ ਦਿਆਂਗੇ। ਇਹ 3-4 ਚਮਚੇ ਮਲਾਈ ਦੇ ਆਪਣੇ, ਜਿਹੜੀ ਦੁੱਧ ਦੇ ਗਰਮ ਕਰਕੇ ਮਲਾਈ ਆਉਂਦੀ ਨਾ, ਉਹ ਮਲਾਈ ਹੈ, ਉਹ ਪਾਵਾਂਗੇ ਆਪਾਂ। ਉਹਨੂੰ ਫੈਂਟ ਲਿਆ ਸੀ ਆਪਾਂ ਤੇ ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਪਕਾਵਾਂਗੇ, ਫਿਰ ਆਪਾਂ ਇਹ 'ਚ ਪਿਆਜ਼ ਪਾ ਦਿਆਂਗੇ। ਹਾਂਜੀ, ਮਲਾਈ ਵੀ ਆਪਣੀ ਬਹੁਤ ਵਧੀਆ ਮਿਕਸ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਤੇ ਉਸ ਤੋਂ ਵੀ ਵਧੀਆ ਆਪਾਂ ਜੱਗ ਆਪਣਾ ਮਿਕਸੀ ਜੱਗ ਧੋ ਕੇ ਇਹਦੇ ਵਿੱਚ ਪਾਤਾ ਅੱਧਾ ਕੁ ਕੱਪ ਪਾਣੀ ਦਾ। ਬਸ ਹੁਣ ਇਹ ਬਹੁਤ ਵਧੀਆ ਆਪਣੇ ਮਸਾਲੇ ਪੱਕ ਜਾਣਗੇ। ਵੈਸੇ ਪੱਕ ਤਾਂ ਗਏ, ਥੋੜ੍ਹੇ ਜਿਹੇ ਹੋਰ ਪੱਕ ਜਾਣਗੇ, ਫਿਰ ਆਪਾਂ ਪਿਆਜ਼ ਪਾਉਣੇ ਇਹਦੇ ਵਿੱਚ। ਇਹਨੂੰ ਢੱਕ ਕੇ ਪਕਾਵਾਂਗੇ ਆਪਾਂ। ਹਾਂਜੀ, ਗਰੇਵੀ ਆਪਣੀ ਬਹੁਤ ਵਧੀਆ ਬਣ ਗਈ। ਗਰੇਵੀ ਜਿੰਨੀ ਵਧੀਆ ਬਣੂ ਓਨੀ ਵਧੀਆ ਸਬਜ਼ੀ ਬਣਦੀ। ਕੋਈ ਵੀ ਸਬਜ਼ੀ ਹੋਵੇ, ਉਹਦੀ ਗਰੇਵੀ ਵਧੀਆ ਹੋਣੀ ਚਾਹੀਦੀ ਹੈ। ਤੇ ਆਪਣੇ ਪਿਆਜ਼ ਅੱਧੇ ਪੱਕੇ ਹੋਏ ਆ ਤੇ ਅੱਧੇ ਹੁਣ ਇਹਦੇ ਵਿੱਚ ਪੱਕ ਜਾਣਗੇ। ਆਪਾਂ ਨਾ ਸਲੋ ਗੈਸ ਕਰਾਂਗੇ, ਹੁਣ ਪੱਕ ਜਾਣਗੇ 5-4 ਮਿੰਟਾਂ 'ਚ। ਹੁਣ ਢੱਕ ਦਿਆਂਗੇ ਆਪਾਂ ਇਹਨੂੰ। ਹਾਂਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਦੇਖੋ, ਬਹੁਤ ਵਧੀਆ ਬਣੀ ਹੈ। ਹੁਣ ਆਪਾਂ ਗੈਸ ਆਫ ਕਰ ਦਿਆਂਗੇ। ਹੁਣ ਇਹ 'ਚ ਪਾਵਾਂਗੇ ਆਪਾਂ ਕਸੂਰੀ ਮੇਥੀ ਪਾਵਾਂਗੇ ਆਪਾਂ ਇਹਦੇ ਵਿੱਚ। ਆਪਣੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਹਰੀ ਧਨੀਆ ਵੀ ਪਾ ਸਕਦੇ ਹੋ, ਮੇਰੇ ਕੋਲ ਹੈ ਨਹੀਂ, ਮੈਂ ਕਸੂਰੀ ਮੇਥੀ ਪਾਉਂਗੀ, ਇਹਦਾ ਬਹੁਤ ਵਧੀਆ ਟੇਸਟ ਆਉਂਦਾ। ਹੁਣ ਜੀ ਆਪਾਂ ਸਰਵਿੰਗ ਕਰਾਂਗੇ ਇਹਨਾਂ ਦੀ। ਹੁਣ ਕਰਦੇ ਹਾਂ ਜੀ ਆਪਾਂ ਸਰਵਿੰਗ। ਹਾਂਜੀ, ਹੁਣ ਆਪਾਂ ਸਰਵਿੰਗ ਕਰਦੇ ਹਾਂ। ਬਹੁਤ ਹੀ ਵਧੀਆ ਆਪਣੇ ਮਲਾਈ ਪਿਆਜ਼ ਬਣੇ ਆ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਪਿਆਜ਼ ਆਪਣੇ ਘਰੇ ਹੁੰਦਾ ਹੀ ਹੈ ਅਕਸਰ, ਅੱਜ ਕੱਲ੍ਹ ਤਾਂ ਬਹੁਤ ਹੀ ਹੁੰਦੇ ਆ। ਹਾਂਜੀ, ਨਾਲ ਰੱਖਾਂਗੇ ਆਪਾਂ ਪਰੌਂਠੇ, ਸਿੰਪਲ ਪਰੌਂਠੇ ਰੱਖਾਂਗੇ ਆਪਾਂ, ਸਿੰਪਲ ਟਰਾਇੰਗਲ ਬਣਾਏ ਆ। ਲਓ ਜੀ, ਨਾਲ ਆਪਣੇ ਪਰੌਂਠੇ ਆ, ਪਿਆਜ਼ ਦੀ ਸਬਜ਼ੀ ਹੈ, ਨਾਲ ਅਚਾਰ ਹੈ। ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।